ਸਾਡੇ ਚੁਣੇ ਹੋਏ ਐਮਪੀ ਨੂੰ, ਸਾਨੂੰ ਐਮਐਲਏ ਨੂੰ ਕਿਉਂ ਰੋਕਿਆ ਗਿਆ ਚੰਡੀਗੜ੍ਹ ਐਂਟਰੀ ਤੋਂ? ਕਿਉਂ ਰੋਕਿਆ ਗਿਆ? ਐਂਟਰੀ ਤੋਂ ਕਿਉਂ ਰੋਕਿਆ ਗਿਆ?
ਸਾਰੀਆਂ ਗੱਡੀਆਂ ਆ ਰਹੀਆਂ, ਸਾਰੀਆਂ ਰੋਕ ਲੀਆਂ।
ਤੁਸੀਂ ਦੱਸ ਸਕਦੇ ਹੋ ਕਿਉਂ ਰੋਕਿਆ ਗਿਆ?
ਉਹ ਕਹਿੰਦੇ ਅੰਦਰ ਜਾ ਸਕਦੇ ਹੋ।
ਕਾਹਦੀ ਪਰਮਿਸ਼ਨ? ਰਾਜਧਾਨੀ ਜਾਣ ਲਈ ਕਾਹਦੀ ਪਰਮਿਸ਼ਨ ਚਾਹੀਦੀ ਹੈ?
ਮੈਡਮ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਹੈ।
ਕਾਹਦੀ ਪਰਮਿਸ਼ਨ ਰਾਜਧਾਨੀ ਜਾਣ ਲਈ?
ਸੋ ਬੀਜੇਪੀ ਦੀਆਂ ਪੰਜਾਹ ਗੱਡੀਆਂ ਨਿਕਲੀਆਂ, ਜਿਨ੍ਹਾਂ ਨੂੰ ਮੈਂ ਜਾਣਦਾ, ਉਹਨਾਂ ਨੂੰ ਕੋਈ ਰੋਕਿਆ ਨਹੀਂ ਜਾ ਰਿਹਾ। ਇਹ ਪੁਲਿਸ ਦਾ ਮਾਮਲਾ ਇਕੱਲਿਆਂ ਦਾ ਨਹੀਂ, ਇਹਨਾਂ ਨੂੰ ਤਾਂ ਜੋ ਹੁਕਮ ਹੋਣੇ ਉਹ ਵਜਾਉਣੇ ਆ, ਲੇਕਿਨ ਭਾਜਪਾ ਦੀ ਜਿਹੜੀ ਤਾਨਾਸ਼ਾਹੀ ਇੱਕ ਵਾਰ ਫੇਰ ਸਾਹਮਣੇ ਆਈ ਆ।
ਚੰਡੀਗੜ੍ਹ ਪੁਲਿਸ ਵਾਲੇ ਸੁਣ ਲੈਣ, ਮਿੱਠੀ ਤੋਂ ਰਬਾਬ ਦੀ।
ਸੋ ਇਸ ਵੇਲੇ ਅਸੀਂ ਪੰਜਾਬ ਯੂਨੀਵਰਸਿਟੀ ਦੇ ਬਿਲਕੁਲ ਨਾਲ ਆ ਤੇ ਦੂਸਰੇ ਗੇਟ ਤੋਂ ਜੇਕਰ ਨੌਜਵਾਨਾਂ ਨੂੰ, ਸੰਗਤ ਨੂੰ ਅੱਗੇ ਨਿਕਲਣ ਨਹੀਂ ਦਿੱਤਾ ਤਾਂ ਪੀਜੀਆਈ ਦੇ ਵੱਲ ਜਿਹੜਾ ਇੱਕ ਨੰਬਰ ਗੇਟ ਆ, ਉਸ ਵੱਲ ਜਿਹੜੇ ਲੋਕ ਨੇ, ਨੌਜਵਾਨ ਨੇ, ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਅਸੀਂ ਇੱਧਰ ਜਾ ਰਹੇ ਹੋ ਤੁਸੀਂ?
ਹਾਂਜੀ, ਅੱਗੇ ਜਾ ਅੱਗੇ।
ਉਧਰਲੇ ਗੇਟ ਤੇ ਕੀ ਬਣਿਆ?
ਉਧਰਲਾ ਗੇਟ ਬੰਦ ਆ, ਇਹ ਗੇਟ ਖੁੱਲ੍ਹਾ ਗਾ। ਉਹਨਾਂ ਨੇ ਅੰਦਰੋਂ ਕਾਲ ਆਈ ਆ ਵੀ ਉਰੇ ਆ ਜਾਓ, ਕਿ ਗੇਟ ਖੁੱਲ੍ਹਾ ਵਾ।
ਤੇ ਕਹਿਤਾ ਵੀ ਖੋਲ ਦਿੰਦੇ ਆ, ਤੁਸੀਂ ਅੰਦਰ ਆ ਸਕਦੇ ਹੋ।
ਇਹ ਹੈ ਹਜੇ, ਪਰ ਪੱਕਾ ਨਹੀਂ ਕੁਛ ਹੈਗਾ ਵੀ।
ਅੱਛਾ, ਤੁਹਾਡੇ ਨਾਲ ਗੱਲ ਹੋਈ ਹੈ?
ਨਹੀਂ, ਸਾਡੇ ਨਾਲ ਨਹੀਂ ਹੋਈ। ਜਿਹੜੇ ਮਤਲਬ ਉੱਥੇ ਹੋ ਰਹੀ ਸੀ ਮੀਟਿੰਗ, ਉਹਨਾਂ ਨਾਲ ਹੋਈ ਹੈ ਜਿਹੜੇ ਮੂਹਰੇ ਚੱਲੇ ਸੀ।
ਓਕੇ, ਸੋ ਨਵੀਂ ਜਾਣਕਾਰੀ ਇਹ ਹੈ ਕਿ ਇੱਕ ਨੰਬਰ ਗੇਟ ਦਾ ਕਿਹਾ ਗਿਆ ਕਿ ਇੱਕ ਨੰਬਰ ਗੇਟ ਤੁਹਾਡੇ ਸਾਰਿਆਂ ਲਈ ਖੋਲ ਦਿੱਤਾ ਜਾਊਗਾ, ਪਰ ਸਵਾਲ ਇਹ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਨੇ ਤੇ ਕੀ ਜਾਣ ਦਿੱਤਾ ਜਾਊਗਾ? ਤਾਂ ਉਧਰ ਵੀ ਤੁਹਾਨੂੰ ਦੇਖਦੇ ਹਾਂ, ਸਾਹਮਣੇ ਇੱਕ ਨੰਬਰ ਗੇਟ ਆ। ਮੈਂ ਬੱਲੂ ਜੀ ਨੂੰ ਕਹੂੰਗਾ ਕਿ ਉਧਰ ਦਿਖਾਓ। ਇੱਕ ਨੰਬਰ ਗੇਟ ਆ, ਇੱਥੇ ਜਿਹੜੇ ਨੌਜਵਾਨ ਨੇ, ਜਿਹੜੀ ਵੱਡੀ ਗਿਣਤੀ 'ਚ ਇੱਥੇ ਸੰਗਤ ਆਈ ਹੈ, ਉਹ ਹੁਣ ਇੱਕ ਨੰਬਰ ਗੇਟ ਤੇ ਆਈ ਹੈ। ਤੇ ਹਾਲਾਂਕਿ ਪੁਲਿਸ ਵੀ ਪੂਰੀ ਲਾਮਬੰਦ ਹੈ। ਇੱਥੇ ਕਿਹਾ ਗਿਆ ਸੀ ਉਧਰਲੇ ਗੇਟ ਤੋਂ ਕਿ ਇੱਕ ਨੰਬਰ ਤੋਂ ਲੰਘਣ ਦਿੱਤਾ ਜਾਊਗਾ, ਪਰ ਲੱਗਦਾ ਨਹੀਂ ਕਿ ਇੰਨੀ ਆਸਾਨੀ ਦੇ ਨਾਲ ਇੰਨੀ ਵੱਡੇ ਇਕੱਠ ਨੂੰ ਯੂਨੀਵਰਸਿਟੀ ਪ੍ਰਸ਼ਾਸਨ ਜਾਂ ਚੰਡੀਗੜ੍ਹ ਪੁਲਿਸ ਆ ਜਿਹੜੀ, ਉਹ ਅੰਦਰ ਲੰਘਣ ਦੇਊਗੀ। ਤੁਸੀਂ ਦੇਖੋ, ਪੂਰੀ ਤਿਆਰੀ ਦੇ ਨਾਲ ਗੱਡੀਆਂ ਦੇਖੋ, ਉਹਦੇ ਉੱਤੇ ਰਾਸ਼ਨ ਪਾਣੀ ਦਾ ਸਾਰਾ ਜਿਹੜਾ ਸਮਾਨ ਹੈ ਉਹ ਇੱਥੇ ਮੌਜੂਦ ਆ। ਉਹ ਇਸ ਤਰੀਕੇ ਦੇ ਨਾਲ ਅੱਗੇ ਚੱਲੇ ਨੇ।
ਗੇਟ ਨੰਬਰ ਇੱਕ ਦੇ ਬਾਹਰ ਦੀਆਂ ਦਿਖਾ ਰਹੇ ਬਾਈ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਕੀ ਗੱਲ ਹੋ ਗਈ? ਰੋਕਦੇ ਤਾਂ ਨਹੀਂ ਇੱਥੇ? ਹਜੇ ਰੋਕਿਆ, ਦੇਖੋ ਜੀ ਅੱਗੇ ਲੱਗਿਆ, ਹਜੇ ਰੋਕਿਆ। ਸੋ ਫਿਲਹਾਲ ਦੇ ਲਈ ਹਜੇ ਰੋਕਿਆ ਗਿਆ, ਪਰ ਦੇਖਣਾ ਇਹ ਹੈ ਕਿ ਇੱਥੋਂ ਐਂਟਰੀ ਕਿਵੇਂ ਮਿਲਦੀ ਹੈ। ਗੱਲਬਾਤ ਕਰਦੇ ਆ। ਪੁਲਿਸ ਵੱਡੀ ਗਿਣਤੀ ਦੇ ਵਿੱਚ ਤੈਨਾਤ ਆ। ਇੱਧਰ ਵੀ ਗੈਮਾ ਗੈਲਰੀਆਂ ਲਾਉਣ ਆ, ਪੁਲਿਸ ਰੋਕ ਰਹੀ ਆ।
ਇੱਕ ਮਿੰਟ,
ਪੁਲਿਸ ਜੋ ਹੈ ਇਹ ਕਹਿ ਰਹੀ ਹੈ ਕਿ ਗਾੜੀ ਆਗੇ ਜਾ ਸਕਦੀ ਹੈ। ਇਹ ਗੱਡੀ ਪਾਣੀ ਵਾਲੀ ਆ, ਤਾਂ ਇਹ ਗੱਲ ਹੋ ਰਹੀ ਹੈ ਕਿ ਘੱਟੋ ਘੱਟ ਪਾਣੀ ਤਾਂ ਭੇਜਦੇ ਆ, ਪਾਣੀ ਭੇਜਿਆ ਜਾਵੇ। ਤਾਂ ਸਿਰਫ ਪਾਣੀ ਵਾਲੀ ਜਿਹੜੀ ਗੱਡੀ ਆ, ਉਹਨੂੰ ਲੰਘਣ ਦੀ ਇਜਾਜ਼ਤ ਇੱਥੇ ਦਿੱਤੀ ਗਈ ਆ, ਸਿਰਫ
ਦੁਬਾਰਾ ਜਿਹੜਾ ਬਾਈ ਹੁਣੀ ਬਹਿ ਚੁੱਕੇ ਨੇ।
ਬੀਜੇਪੀ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਪੀਸਫੁਲੀ ਪ੍ਰੋਟੈਸਟ ਕਰਨਾ ਇਹ ਪੁਲਿਸ ਵਾਲਿਆਂ ਨਾਲ ਆਪਾਂ ਕੋਈ ਹੱਥੋਂ ਪਾਈ ਨਹੀਂ ਕਰਨੀ, ਸਹਿਯੋਗ ਕਰਨਾ ਆਪਾਂ, ਸਹਿਯੋਗ ਪੀਸਫੁਲੀ।
ਇਹ ਹੱਥ ਉਹਨਾਂ ਨੇ ਪਾਇਆ ਸਰ ਆ ਕੇ, ਉਹਨੇ ਧੱਕੇ ਮਾਰੇ ਇੱਥੇ ਨੂੰ।
ਤੁਸੀਂ ਕਾਈਂਡਲੀ ਕੋਈ ਆਰਾਮ ਨਾਲ, ਆਰਾਮ, ਤੁਸੀਂ ਵੀ ਸਾਡਾ ਪਾਰਟ ਹੀ ਹੋ।
ਕੰਗ ਸਾਹਿਬ, ਧੱਕੇ ਵੱਜ ਰਹੇ ਜੀ, ਪੰਜਾਬੀਆਂ ਨੂੰ ਧੱਕੇ ਵੱਜ ਰਹੇ,
ਦੇਖੋ, ਪੀਸਫੁਲੀ ਪ੍ਰੋਟੈਸਟ ਕਰਨ ਦਾ ਹੱਕ ਹੈ ਡੈਮੋਕ੍ਰੇਸੀ ਹੈ ਔਰ ਇਹ ਬਹੁਤ
ਹਾਂ, ਪਰ ਇਹਦਾ ਧੱਕੇ ਵੱਜ ਰਹੇ ਨੇ।
ਜਾਣ ਹੀ ਨਹੀਂ ਦੇ ਰਹੇ, ਉਹੀ ਤਾਂ ਕਹਿ ਰਹੇ ਅਸੀਂ।
ਭਾਜਪਾ ਦੀ ਧੱਕੇਸ਼ਾਹੀ ਹੈ।
ਅਸੀਂ ਉਰੇ ਤੱਕ
ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਮਜਬੂਰ ਕੀਤਾ ਇਹਨਾਂ ਨੇ ਔਰ ਸਾਡੇ ਐਮਐਲਏ ਸਾਹਿਬਾਨ, ਸਾਡੇ ਸਾਰੇ ਲੀਡਰ, ਅਸੀਂ ਇੱਥੇ ਆ ਰਹੇ ਹਾਂ ਔਰ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ, ਸਾਨੂੰ ਰੋਕਿਆ ਜਾ ਰਿਹਾ।
ਐਸਐਸਪੀ ਸਾਹਿਬ ਆ ਗਏ। ਸਾਨੂੰ ਸਾਨੂੰ ਬਾਰਡਰ ਤੇ ਰੋਕਿਆ ਗਿਆ ਮੈਮ, ਬੈਰੀਕੇਡ ਲਾ ਕੇ ਬਾਰਡਰ ਤੇ ਰੋਕਿਆ ਗਿਆ ਸਾਨੂੰ।
ਮੈਂ ਇਹ ਬਦਤਮੀਜ਼ੀ ਕਰਦੇ ਬੰਦਾ
ਅਸੀਂ
ਉਹ ਉਹ ਕਹਿ ਰਹੇ ਅੰਦਰ ਚਲੋ, ਉਹ ਕਹਿ ਰਹੇ ਅੰਦਰ ਜਾ ਸਕਦੇ।
ਕੋਈ
ਮੈਡਮ, ਅੰਦਰ ਜਾ ਸਕਦੇ?
ਇੱਕ ਮਿੰਟ, ਇੱਕ ਮਿੰਟ, ਤੁਸੀਂ ਪਲੀਜ਼ ਦੱਸ ਸਕਦੇ ਹੋ ਕਿ ਸਾਡੇ ਚੁਣੇ ਹੋਏ ਐਮਪੀ ਨੂੰ, ਸਾਨੂੰ ਐਮਐਲਏ ਨੂੰ ਕਿਉਂ ਰੋਕਿਆ ਗਿਆ ਚੰਡੀਗੜ੍ਹ ਐਂਟਰੀ ਤੋਂ?
ਉਹ ਕਹਿੰਦੇ ਅੰਦਰ ਜਾਓ,
ਕਿਉਂ ਰੋਕਿਆ ਗਿਆ ਐਂਟਰੀ ਤੋਂ?
ਸਾਰੀਆਂ ਗੱਡੀਆਂ ਆ ਰਹੀਆਂ, ਸਾਡੀਆਂ ਰੋਕ ਲੀਆਂ ਦੋਸਤੋ।
ਕਿਉਂ ਰੋਕਿਆ ਗਿਆ? ਤੁਸੀਂ ਦੱਸ ਸਕਦੇ ਹੋ ਕਿਉਂ ਰੋਕਿਆ ਗਿਆ?
ਉਹ ਕਹਿੰਦੇ ਅੰਦਰ ਜਾ ਸਕਦੇ ਹੋ।
ਕਾਹਦੀ ਪਰਮਿਸ਼ਨ? ਰਾਜਧਾਨੀ ਜਾਣ ਲਈ ਕਾਹਦੀ ਪਰਮਿਸ਼ਨ ਚਾਹੀਦੀ ਹੈ?
ਮੈਡਮ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਹੈ,
ਕਾਹਦੀ ਪਰਮਿਸ਼ਨ ਰਾਜਧਾਨੀ ਜਾਣ ਲਈ?
ਪਰਮਿਸ਼ਨ ਕਾਹਦੀ ਚਾਹੀਦੀ ਆ?
ਕਾਦੀ ਡੈਮੋਕ੍ਰੇਸੀ ਹੈ?
ਰਾਜਧਾਨੀ ਜਾਣ ਲਈ ਕਾਹਦੀ ਪਰਮਿਸ਼ਨ ਚਾਹੀਦੀ ਹੈ? ਕਿਉਂ ਰੋਕਿਆ ਗਿਆ? ਦੱਸੋ, ਜਵਾਬ ਦਿਓ।
ਬੀਜੇਪੀ ਕੋਲ ਹਰ ਰੂਲ ਬਦਲਣ ਦੀ ਪਰਮਿਸ਼ਨ ਹੈ।
ਬੀਜੇਪੀ ਸਰਕਾਰ, ਬੀਜੇਪੀ ਸਰਕਾਰ ਮੁਰਦਾਬਾਦ! ਮਿੱਟੀ ਤੋਂ ਨਵਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਮਿੱਟੀ ਤੋਂ ਨਵਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਮਿੱਟੀ ਤੋਂ ਨਵਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਚੰਡੀਗੜ੍ਹ ਪੁਲਿਸ ਵਾਲੇ ਸੁਣ ਲੈਣ, ਮਿੱਟੀ ਤੋਂ ਨਵਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਚੰਡੀਗੜ੍ਹ ਪੁਲਿਸ ਵਾਲੇ ਸੁਣ ਲੈਣ, ਮਿੱਟੀ ਤੋਂ ਨਵਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਪੰਜਾਬ ਦੀ, ਮਿੱਟੀ ਤੋਂ ਨਵਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਪੰਜਾਬ ਦੇ ਹੱਕ,
ਤੁਹਾਨੂੰ ਕਿਉਂ ਰੋਕਿਆ ਗਿਆ?
ਇਹੀ ਤਾਂ ਸਮਝ ਨਹੀਂ ਆ ਰਹੀ ਕਿ ਏਡੀ ਤਾਨਾਸ਼ਾਹੀ, ਅਸੀਂ ਸਾਰੇ ਇਲੈਕਟਡ ਮੈਂਬਰ ਹੈ ਔਰ ਇਲੈਕਟਡ ਕਿਉਂ? ਹੁਣ ਆਮ ਪੰਜਾਬੀ ਵੀ ਹੋਵੇ ਜਿਹਦੀ ਕੈਪੀਟਲ ਹੈ ਚੰਡੀਗੜ੍ਹ, ਔਰ ਉਹਨੂੰ ਆਉਣਾ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ? ਇਹ ਪਿਕ ਐਂਡ ਚੋਇਸ ਦੀ ਉੱਥੋਂ ਬੀਜੇਪੀ ਦੀਆਂ ਪੰਜਾਹ ਗੱਡੀਆਂ ਨਿਕਲੀਆਂ ਜਿਨ੍ਹਾਂ ਨੂੰ ਮੈਂ ਜਾਣਦਾ, ਉਹਨਾਂ ਨੂੰ ਕੋਈ ਰੋਕਿਆ ਨਹੀਂ ਜਾ ਰਿਹਾ। ਆਮ ਆਦਮੀ ਪਾਰਟੀ ਪੰਜਾਬ ਦਾ ਉਹ ਪੰਜਾਬੀ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਦਰਦ ਰੱਖਦਾ ਹੈ, ਉਹਨੂੰ ਬਾਰਡਰਾਂ ਤੇ, ਪੰਜਾਬ ਦੇ ਚੰਡੀਗੜ੍ਹ ਦੇ ਬਾਰਡਰਾਂ ਤੇ ਰੋਕਿਆ ਜਾ ਰਿਹਾ। ਇੰਨੀ ਤਾਨਾਸ਼ਾਹੀ, ਇੰਨਾ ਡਰ ਹੈ ਭਾਜਪਾ ਨੂੰ। ਮੈਂ ਇਹ ਪੁਲਿਸ ਦਾ ਮਾਮਲਾ ਕੱਲਿਆਂ ਦਾ ਨਹੀਂ, ਇਹਨਾਂ ਨੂੰ ਤਾਂ ਜੋ ਹੁਕਮ ਹੋਣੇ ਉਹ ਵਜਾਉਣੇ ਆ, ਲੇਕਿਨ ਭਾਜਪਾ ਦੀ ਜਿਹੜੀ ਤਾਨਾਸ਼ਾਹੀ ਇੱਕ ਵਾਰ ਫੇਰ ਸਾਹਮਣੇ ਆਈ ਆ ਕਿ ਪੰਜਾਬੀਆਂ ਨੂੰ ਪੰਜਾਬੀਆਂ ਦੀ ਰਾਜਧਾਨੀ ਤੋਂ ਰੋਕਿਆ ਜਾ ਰਿਹਾ ਹੈ।
ਪਾਰਲੀਮੈਂਟ ਦੇ ਵਿੱਚ ਮੰਗ ਕਰੋਗੇ ਕਿ ਇਹ ਚੰਡੀਗੜ੍ਹ ਪੰਜਾਬ ਨੂੰ ਸੌਂਪੋ ਹੁਣ?
ਅਸੀਂ ਪਾਰਲੀਮੈਂਟ 'ਚ ਪਹਿਲਾਂ ਵੀ ਮੰਗ ਕੀਤੀ ਆ, ਲੇਕਿਨ ਜਿਸ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਤੋਂ ਇਹਨਾਂ ਦਾ ਕਬਜ਼ਾ ਹੋਣ ਤੋਂ ਅਸੀਂ ਬਚਾਇਆ, ਹੁਣ ਅਗਲੀ ਵਾਰੀ ਚੰਡੀਗੜ੍ਹ ਦੀ ਆ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਹੈ। ਇਹ ਸਾਡੀ ਕੈਪੀਟਲ ਹੈ, ਇਹ ਪੰਜਾਬ ਦੀ ਕੈਪੀਟਲ ਹੈ ਔਰ ਇਹਨਾਂ ਕੋਲ ਲੈ ਕੇ ਰਵਾਂਗੇ ਤਾਨਾਸ਼ਾਹੀ ਭਾਰਤ ਸਰਕਾਰ।
ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ।
ਬਾਈ ਨੂੰ ਮੈਸੇਜ ਲਾਓ।
ਜਾਵਾਂਗੇ। ਸਾਡੇ ਕੰਗ ਸਾਹਿਬ ਆਏ ਹੋਏ ਨੇ, ਐਮਪੀ ਸਾਹਿਬ, ਚੱਡਾ ਸਾਹਿਬ ਸਾਡੇ ਐਮਐਲਏ ਰੋਪੜ ਤੋਂ, ਤੇ ਅਸੀਂ ਸਾਰੇ ਇਕੱਠੇ ਬੈਠੇ ਤੇ ਆਪਣੇ ਹੱਕ ਲੈ ਕੇ ਹਟਾਂਗੇ।
किसी नेता को लाखों ਲੋग सड़कों
ਜਿਸ ਤਰੀਕੇ ਨਾਲ ਰੋਕਿਆ ਗਿਆ, ਤੁਸੀਂ ਤਾਂ ਚਲੋ ਇਲੈਕਟਡ ਹੋ, ਬਾਕੀ ਨੂੰ ਵੀ ਰੋਕਿਆ ਗਿਆ।
ਦੇਖੋ, ਸਾਡੀ ਰਾਜਧਾਨੀ ਹੈ, ਕਿਸ ਤੋਂ ਇੱਥੇ ਕੋਈ ਵੀਜ਼ਾ ਲੈਣਾ ਪਊਗਾ ਸਾਨੂੰ ਆਉਣ ਲਈ?
कि नौजवान
ਸੋ ਅੱਜ ਤੱਕ ਦੇਖੋ, ਇਹ ਪਹਿਲੀ ਇਹ ਪਹਿਲੀ ਵਾਰ ਨਹੀਂ ਹੋਇਆ।
ਅਠਾਈ ਪਿੰਡ ਸਾਡੇ ਅਠਾਈ ਤੇ ਉਨੱਤੀ ਪਿੰਡ ਉਜਾੜ ਕੇ ਸਾਡੀ ਜ਼ਮੀਨ, ਪੰਜਾਬ ਦੀ ਜ਼ਮੀਨ।
ਜਦੋਂ ਤੋਂ ਸੈਂਟਰ ਬਣਿਆ, ਚਾਹੇ ਕਾਂਗਰਸ ਸਰਕਾਰ ਸੀ, ਚਾਹੇ ਅੱਜ ਬੀਜੇਪੀ ਸਰਕਾਰ ਹੈ, ਪੰਜਾਬ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆਇਆ ਹੈ।
इसी चीज को लेकर तमाम आज की जो कॉल है जिसमें सारी दुनिया भर से लोग आ रहे हैं,
ਜਦ ਕਿ ਪਚਾਸੀ ਪਰਸੈਂਟ ਜਿਹੜੀਆਂ ਕੁਰਬਾਨੀਆਂ ਉਹ ਪੰਜਾਬ ਦੀਆਂ ਔਰ ਪੰਜਾਬ ਦੇ ਦੋ ਫਾੜ ਕਰਤੇ ਗਏ ਆਜ਼ਾਦੀ ਤੋਂ ਬਾਅਦ।
फिजिकली, उनका एक ही मकसद है कि का इलेक्शन डिक्लेयर कर दें, आज कर दें तो आज ही खत्म हो जाएगा।
ਤੇ ਉਸ ਤੋਂ ਬਾਅਦ ਤੁਸੀਂ ਦੇਖਿਆ ਕਿ ਪਾਣੀ ਇੱਕੋ ਹੀ ਸਰੋਤ ਹੈ ਪੰਜਾਬ ਕੋਲ ਪਾਣੀ, ਤੇ ਪੰਜਾਬ ਦਾ ਵੀ ਜਿਹੜਾ ਅੱਸੀ ਪਰਸੈਂਟ ਪਾਣੀ ਅੱਜ ਪੰਜਾਬ ਤੋਂ ਬਾਹਰ ਜਾ ਰਿਹਾ, ਇਹ ਕਾਂਗਰਸ ਦੀ ਦੇਣ ਹੈ।
ਸਰ ਭਾਜੀ, ਆਫੀਸਰ ਜਿਹੜੇ ਇੱਥੇ ਹੈਗੇ ਆ, ਉਹ ਕਹਿ ਰਹੇ ਆ ਕਿ ਸਟੂਡੈਂਟਾਂ ਨੇ ਤੁਹਾਨੂੰ ਰੋਕ ਕੇ ਇੱਥੇ ਬਿਠਾਇਆ ਹੋਇਆ, ਅੰਦਰ ਇਹੀ ਗੱਲ ਫੈਲਾ ਰਹੇ ਆ ਉਹ।
ਉਸ ਤੋਂ ਫੇਰ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ, ਫਿਰ ਇਹਨਾਂ ਨੇ ਐਸ ਵਾਈ ਐਲ ਬਣਾ ਕੇ ਪੰਜਾਬ ਦੇ ਪਾਣੀਆਂ ਤੇ ਫੇਰ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ।
ਤੁਸੀਂ ਇੱਕ ਵਾਰੀ ਉਹਨਾਂ ਨੂੰ ਕਹੋ, ਮਤਲਬ ਤੁਸੀਂ ਇੱਕ ਵਾਰੀ ਅੰਦਰ ਚਲੋ ਤੇ ਉਹਨਾਂ ਨੂੰ ਇਹ ਇਹ ਵੀ ਕਹੋ ਕਿ ਸਟੂਡੈਂਟਾਂ ਨੇ ਤੁਹਾਨੂੰ ਕਦੋਂ ਰੋਕਿਆ। ਉਹ ਅੰਦਰ ਇਹੀ ਗੱਲ ਫੈਲਾ ਰਹੇ ਕਿ ਸਟੂਡੈਂਟ ਰੋਕ ਰਿਹਾ। ਸਟੂਡੈਂਟ ਤਾਂ ਤੁਹਾਡੇ ਵਾਸਤੇ ਦੇਖ ਲਓ ਜੀ, ਗੇਟ ਦੁਆਰ ਕਿੰਨਾ ਵੱਡਾ ਖੋਲਿਆ ਹਨਾ।
ਆ ਰਾਹੁਲ ਜੀ, ਇੱਧਰ ਕਰੋ, ਐਮਪੀ ਸਾਹਿਬ ਕਨੀ।
ਚਲੋ, ਤੁਹਾਨੂੰ ਬੁਲਾ ਰਹੇ ਜੀ ਅੰਦਰ, ਆ ਕੇ ਜਾਓਗੇ।
ਚਲੋ ਗੇਟ ਤੇ ਆ ਜਾਓ।
ਚੱਲਿਓ ਕੰਗ ਸਾਹਿਬ ਅੰਦਰ। ਹਾਂਜੀ, ਠੀਕ ਹੈ। ਸੋ ਆਮ ਆਦਮੀ ਪਾਰਟੀ ਦੇ ਐਮਪੀ ਨਾਲ ਐਮਐਲਏ ਨੇ, ਮਾਲਵਿੰਦਰ ਸਿੰਘ ਕੰਗ ਐਮਪੀ ਨੇ, ਹੁਣ ਅੰਦਰ ਚੱਲੇ ਨੇ ਕਿਉਂਕਿ ਬੈਠ ਗਏ ਸੀ। ਪਹਿਲਾਂ ਥੋੜੀ ਗਹਿਮਾ ਗਹਿਮੀ ਗੇਟ ਦੇ ਉੱਤੇ ਹੋਈ ਸੀ, ਪਰ ਹੁਣ ਮਾਹੌਲ ਥੋੜਾ ਠੀਕ ਹੋਇਆ ਤੇ ਹੁਣ
ਕੰਗ ਕੰਗ।